ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਆ ਜੀ ਤੇ ਚਾਰ ਹੀ ਗੱਭਣ ਆ। ਮੁੱਲ ਜਮਾ ਛੋਟੇ ਛੋਟੇ ਰਹਿਣ ਵਾਲੇ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ, ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ ਪੰਜ ਕਿਲੋਮੀਟਰ ਆ, ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਹੈ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਸਤਵੰਜਾ ਜ਼ੀਰੋ ਸਤਾਰਾਂ ਬੱਤੀ, ਅਠਾਨਵੇਂ ਪੰਜ ਸਤਵੰਜਾ ਜ਼ੀਰੋ ਸਤਾਰਾਂ ਬੱਤੀ।
ਠੀਕ ਹੈ ਜੀ, ਚਾਰ ਨਗ ਆ ਜੀ ਅੱਜ?
ਚਾਰ ਨਗ ਅੱਜ, ਨਗ ਤਾਂ ਆਪਣੇ ਕੋਲੇ ਸੱਤ ਸੀ, ਇਦੋਂ ਪਹਿਲਾਂ ਤਿੰਨ ਵੜਾਂ ਵਿਕ ਗਈਆਂ, ਹੁਣ ਆਪਣੇ ਕੋਲੇ ਚਾਰ।
ਠੀਕ ਹੈ ਜੀ, ਚਾਰ ਨਗ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਪਹਿਲਾ ਸੂਆ ਬਰਾੜ ਸਾਹਿਬ ਇਹਨੇ ਸੂਣਾ, ਚਾਰ ਦੰਦ ਦਾ ਮੂੰਹ, ਬੱਚਾ ਹੀ ਆ।
ਬੱਚਾ ਹੀ ਹੈ ਜੀ, ਠੀਕ ਹੈ। ਸਮਾਂ ਕਿੰਨਾ ਕੁ ਲਊ?
ਤੇ ਇਹ ਪੱਚੀ ਦਿਨ ਲਿਖਤੀ ਪਏ, ਪੱਚੀ ਦਿਨ ਮੰਨ ਲਓ, ਮਹੀਨਾ ਮੰਨ ਲਓ, ਲਿਖੇ ਜਿਹੜੇ ਪੱਚੀ ਦਿਨ ਪਏ।
ਲਿਖਤੀ ਪਈ ਹੈ ਜੀ, ਮਹੀਨਾ ਮੰਨ ਕੇ ਆਵੇ ਭਲਾ ਚਾਹੇ ਕੋਈ। ਠੀਕ ਹੈ ਜੀ,
ਹਾਂਜੀ, ਥਣ ਭਾਂਡੇ ਦੀ ਸਾਫ ਆ, ਚਾਰ ਹੀ ਥਣ ਆ,
ਥਣਾਂ ਦੀ ਤਾਂ ਭਾਰ ਪਿੱਛੇ ਦੀ ਗਾਰੰਟੀ ਹੋਊ ਜੀ।
ਸਾਰੇ ਪਸ਼ੂਆਂ ਦੀ ਗਰੰਟੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ
ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ। ਬਾਈ ਦੱਸਦਾ ਕਿ ਇਹ ਡੇਟ ਮੁਤਾਬਕ ਪੱਚੀ ਦਿਨ ਪਏ ਆ ਜੀ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜੀ। ਹਾਈਟ ਛੋਟੀ ਆ ਜਾਂਦੀ ਆ, ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਪੂਰੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਫੋੜ ਸ਼ੰਗ ਭੋਰਾ ਵੀ ਨਹੀਂ ਜੀ। ਝੋਲੀ ਬਣਾਉਣੀ ਕਰਮ ਵਾਲੀ ਨੇ ਸਟਾਰਟ ਕਰਤੀ ਆ ਜੀ, ਪੱਚੀਆਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਸਾਈਜ਼ ਬਣ ਜਾਣਾ ਅਡਰ ਦਾ। ਬਾਕੀ ਥਣ ਬੈਕ ਬੈਕ ਸਾਈਡ ਤੋਂ ਚੈੱਕ ਕਰ ਲਓ, ਫੋਟ ਸ਼ੰਕ ਭੋਰਾ ਵੀ ਨਹੀਂ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਥਣਾਂ ਦੀ ਡਨ ਹੋਊਗੀ ਤਾਂ ਭਾਰ ਪਿੱਛੇ ਦੀ ਗਾਰੰਟੀ, ਇਹਦੀ ਛੋਟੀ ਜਿਹੀ ਡਿਮਾਂਡ ਜੀ।
ਬਰਾੜ ਸਾਹਿਬ, ਵੈੜ ਦੇ ਹਿਸਾਬ ਨਾਲ ਮੰਨ ਲਓ ਵੈੜ ਜਿਵੇਂ ਕੱਚੀ ਆ, ਕੱਚੀ ਦੇ ਹਿਸਾਬ ਨਾਲ ਆਪਾਂ ਤੀਹ ਹਜ਼ਾਰ ਦੀ ਦੇ ਦਿਆਂਗੇ।
ਆਫਰ ਹੀ ਹੈ।
ਬਸ ਆਫਰ ਗਿਣ ਲਓ ਜਾਂ ਇਹਦਾ ਗਿਣ ਲਓ ਵੀ ਜਿੰਨੇ ਕੁ ਦੀ ਹੈਗੀ ਆ, ਤੀਹ ਹਜ਼ਾਰ ਰੁਪਏ ਦੀ ਦੇ ਦਿਆਂ।
ਠੀਕ ਹੈ ਜੀ, ਜੇ ਕਿਸੇ ਨੇ ਛੋਟਾ ਮੁੱਲ ਲਾਉਣਾ ਜੀ, ਤੀਹ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। ਵਹਿੜ ਚੰਗੀ ਆ, ਸਾਂਭਣੀ ਜ਼ਰੂਰ ਪਊਗੀ, ਪਰ ਤੁਹਾਨੂੰ ਅੱਜ ਮਿਲ ਵੀ ਛੋਟੇ ਜਿਹੇ ਭਾਅ 'ਚ ਹੀ ਜਾਣੀ ਹੈ। ਤੇ ਦੋ ਨੰਬਰ ਸੂਆ ਕਿੰਨਾ ਜੀ ਇਹਦਾ?
ਦੋ ਨੰਬਰ ਦੂਜੇ ਸੂਏ ਸੂੰਦੀ ਆ, ਹਫਤਾ ਲੈਂਦੀ ਆ ਜੀ।
ਠੀਕ ਆ ਜੀ, ਸੈਂਗਾ ਮਾਰਦੀ ਮੁਰਦੀ ਤਾਂ ਨਹੀਂ ਜੀ?
ਨਾ, ਠੰਡੀ ਸੀਲ ਬਹੁਤ ਆ, ਸਿੰਗ ਹੈਗੇ ਜ਼ਰੂਰ ਤਿੰਨ ਤਿੰਨ ਉਂਗਲਾਂ, ਠੰਡੀ ਸੀਲ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ।
ਸਹੀ ਗੱਲ ਹੈ ਜੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਜੀ, ਚੈੱਕ ਕਰ ਲਓ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ,
ਮਗਰ ਮੁੰਮਣੀਆਂ ਜਿਹੀਆਂ ਲੱਗੀਆਂ, ਵਿਚਾਲੇ ਕੋਈ ਫੋੜ ਛਾਂਗ ਨਹੀਂ।
ਵਿਚਾਲੇ ਕੋਈ ਨਹੀਂ, ਮਗਰ ਵੈਸੇ ਹੀ ਆ ਜਾਂਦੀ ਆ ਇਹ ਜਰਸੀ ਐਚ ਐਫ ਚ ਆਈ ਜਾਂਦੀ ਆ, ਛੋਟੇ ਛੋਟੇ ਸਿੰਗ ਜ਼ਰੂਰ ਆ ਜੀ।
ਹਾਂ, ਉਹ ਵੈਸੇ ਆਮ ਹੀ ਆ ਜਾਂਦੀ ਆ ਜਾਂਦੀ ਹੈ।
ਬਾਕੀ ਡੇਟ ਮੁਤਾਬਕ ਹਫਤਾ ਪਿਆ ਜੀ, ਇੱਕ ਅੱਧਾ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ ਜੀ। ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਆ। ਦੁੱਧ ਤੁਹਾਡੀ ਸੇਵਾ ਦਾ ਜੀ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਲੈ ਸਕਦੇ ਹੋ। ਰੰਗ ਪ੍ਰਿੰਟ ਦੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ। ਬਾਕੀ ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ ਨੇ। ਤੇ ਇਹਦੀ ਛੋਟੀ ਜਿਹੀ ਡਿਮਾਂਡ ਜੀ?
ਛੱਬੀ ਹਜ਼ਾਰ ਰੁਪਈਆ ਜੀ।
ਇਹ ਛੱਬੀ ਹਜ਼ਾਰ ਦੀ।
ਹਾਂਜੀ, ਇਹਦਾ ਛੱਬੀ ਹਜ਼ਾਰ।
ਲਓ ਜੀ, ਆਫਰ ਹੀ ਆ ਛੱਬੀ ਹਜ਼ਾਰ ਦੀ। ਵੀਹ ਪੱਚੀ ਹਜ਼ਾਰ ਤਾਂ ਖਾਲੀ ਵੱਛੀ ਮਿਲਦੀ ਹੈ ਜੀ ਅੱਜ ਕੱਲ।
ਬਿਲਕੁਲ ਜੀ।
ਇਹਦਾ ਜਮਾ ਛੋਟਾ ਜਿਹਾ ਭਾਅ ਹੈ, ਛੱਬੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਅੱਗੇ ਤਿੰਨ ਨੰਬਰ, ਇਹਦਾ ਸੂਆ ਕਿੰਨਾ ਜੀ?
ਤਿੰਨ ਨੰਬਰ ਦੂਜੇ ਸੂਏ ਵਹਿੜ ਸੂੰਦੀ ਹੈ ਜੀ।
ਠੀਕ ਹੈ ਜੀ।
ਪਿਓਰ ਜਰਸੀ ਆ, ਰੰਗ ਢੰਗ ਬਹੁਤ ਸੋਹਣਾ ਵੱਛੀ ਦਾ, ਲਾਇਆ ਵੀ ਦੋ ਢਾਈ ਕਿਲੋ ਆ।
ਸਹੀ ਗੱਲ ਹੈ ਜੀ।
ਦਸ ਦਿਨ ਬਾਕੀ ਸੂਣ ਚ ਪਏ ਆ, ਦਸ ਦੇ ਪੰਦਰਾਂ ਵੀ ਲੈ ਸਕਦੀ ਆ, ਕਿਉਂ ਇਹਦੇ ਲਿਖਤੀ ਦਿਨ ਨਹੀਂ ਹੈਗੇ ਆਪਣੇ ਕੋਲ।
ਇਹਦੇ ਲਿਖਤੀ ਦਿਨ ਹੈ ਨਹੀਂ। ਠੀਕ ਹੈ ਜੀ।
ਘਰ ਵਾਲਿਆਂ ਨੇ ਦਸ ਦੱਸੇ ਦੱਸੇ ਆ, ਮੰਨ ਲਓ ਦਸ ਦੇ ਬਾਰਾਂ ਪੰਦਰਾਂ ਲੈਂਦੀ ਆ।
ਠੀਕ ਹੈ ਜੀ।
ਮੰਨ ਲਓ ਉਹਨਾਂ ਦੇ ਦੱਸਣ ਮੁਤਾਬਕ ਦਸ ਦਿਨ ਬਾਕੀ।
ਠੀਕ ਹੈ ਜੀ। ਕੁਆਲਿਟੀ ਬਹੁਤ ਆ ਜੀ ਵੈੜ ਦੀ, ਕੱਦ ਕਾਠ ਵੀ ਚੰਗਾ ਆ ਜਾਂਦਾ, ਵਜਨ ਵੀ ਚੰਗਾ ਆ ਜਾਂਦਾ, ਫੇਸ ਕੁਆਲਿਟੀ ਸੋਹਣੀ ਆ। ਡੇਟ ਮੁਤਾਬਕ ਮਾਲਕਾਂ ਦੇ ਦੱਸਣ ਮੁਤਾਬਕ ਦਸ ਦਿਨ ਪਏ ਆ, ਬਾਕੀ ਦੋ ਚਾਰ ਦਿਨ ਵੱਧ ਘੱਟ ਹੋ ਸਕਦੇ ਆ। ਫੇਸ ਕੁਆਲਿਟੀ ਸੋਹਣੀ, ਜਾਤ ਬਰੀਡ ਪੂਰੀ ਚੰਗੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ਾਕ ਭੂਰਾ ਵੀ ਨਹੀਂ ਜੀ। ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ, ਦੁੱਧ ਚੰਗਾ ਪਾਊਗੀ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਬਰਾੜ ਸਾਹਿਬ ਅੱਜ ਕੱਚੀ ਕੱਚੀ ਦੀ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ ਰੁਪਇਆ। ਭਾਅ ਜਮਾ ਛੋਟੇ ਛੋਟੇ ਆ ਜੀ ਅੱਜ, ਕੱਚੀ ਕੱਚੀ ਦੀ ਅਠੱਤੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਜੇ ਕਿਸੇ ਨੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ, ਉਹਨਾਂ ਵਾਸਤੇ ਵੀ ਚੀਜ਼ ਚੰਗੀ ਆ ਜੀ, ਕਿਉਂਕਿ ਜਿੱਦੇ ਤਿਆਰ ਹੋਊਗੀ ਉਹਦੇ ਫਿਰ ਭਾਅ ਹੋਰ ਹੋਊਗਾ। ਤੇ ਚਾਰ ਨੰਬਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ, ਤੇ ਕੋਈ ਪੰਦਰਾਂ ਦਿਨ ਬਾਕੀ ਹੈ ਇਹਦੇ।
ਠੀਕ ਹੈ ਜੀ। ਡੇਟ ਮੁਤਾਬਕ ਕੱਦ ਕਾਠ ਸਾਰੀਆਂ ਵੱਛੀਆਂ ਨਾਲੋਂ ਵੱਡਾ ਜੀ, ਬਰੀਡ ਬਹੁਤ ਆ ਜੀ, ਵਜਨ ਵੀ ਚੰਗਾ, ਕੱਦ ਵੀ ਚੰਗਾ ਤੇ ਬਰੀਡ ਵੀ ਚੰਗੀ ਹੈ ਜੀ।
ਵੱਡਾ, ਬਰੀਡ ਬਹੁਤ ਆ।
ਲਗਭਗ ਕਿੰਨੇ ਦਿਨ ਦੱਸਿਆ ਸੀ ਜੀ?
ਪੰਦਰਾਂ ਤੋਂ ਵੀਹ ਵੀ ਲੈ ਜੂਗੀ ਜੀ।
ਠੀਕ ਹੈ ਜੀ, ਪੰਦਰਾਂ ਤੋਂ ਵੀਹ ਦਿਨ ਡੇਟ ਮੁਤਾਬਕ ਪਏ ਆ, ਕੱਚੀ ਕੱਚੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਝੋਲੀ ਇੱਕ ਹਿਸਾਬ ਦੀ ਮੰਨ ਕੇ ਚੱਲੋ ਕਿ ਸਟਾਰਟ ਹੀ ਕੀਤੀ ਆ, ਚਾਰ ਹੀ ਥਣ, ਫੋਟ ਸ਼ਾਂਕ ਕੋਈ ਵੀ ਨਹੀਂ ਜੀ। ਬਾਕੀ ਕੁਆਲਿਟੀ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਤੇ ਇਹਦੀ ਡਿਮਾਂਡ ਜੀ?
ਬਰਾੜ ਸਾਹਿਬ ਇਹ ਮੰਨ ਲਓ ਤਿਆਰ ਕਰਕੇ ਤਾਂ ਵੈੜ ਪੰਜਾਹ ਬਾਹਰ ਦੇ ਦਿਆਂਗੇ, ਅੱਜ ਵੈੜ ਦੇ ਦਿਆਂਗੇ ਚਾਲੀ ਹਜ਼ਾਰ ਦੀ।
ਠੀਕ ਆ ਜੀ। ਅੱਜ ਚਾਲੀ ਹਜ਼ਾਰ ਦੀ ਦੇ ਦਾਂਗੇ। ਠੀਕ ਹੈ ਜੀ।
ਹਾਂਜੀ।
ਜਿੱਦੇ ਤਿਆਰ ਹੋ ਗਈ ਉੱਦਾਂ ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਆ, ਤੇ ਅੱਜ ਚਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਚੰਗੀ ਆ ਵਹਿੜ, ਵਜਨ ਵਾਲੀ ਹੈ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।